ਇਹ ਜਿਹੜੇ ਭਾਜਪਾ ਵਾਲੇ ਆ, ਕੇਂਦਰ ਸਰਕਾਰ ਆ, ਆਰਐਸਐਸ, ਸ਼ੁਰੂ ਤੋਂ ਹੀ ਜਿਹੜੀ ਆ ਨਾ ਪੰਜਾਬੀਆਂ ਦੇ, ਪੰਜਾਬ ਦੇ ਜਿਹੜੀ ਵਿਰੁੱਧ ਆ, ਉਹ ਪੰਜਾਬ ਨੂੰ ਦਬਾਉਣਾ ਚਾਹੁੰਦੀ ਆ। ਸੈਨੇਟ ਜਿਹੜੇ 90 91 ਮੈਂਬਰ ਆ, ਉਹਨਾਂ ਨੂੰ ਘਟਾ ਕੇ 31 ਤੱਕ ਲਿਆਂਦਾ, ਉਹਦੇ ਵਿੱਚ ਵੀ ਸਾਡਾ ਕੋਈ ਨਾਂ ਮਾਤਰ ਜਿਹਾ ਆ ਕਿ ਜਿਹੜੇ ਪੰਜਾਬ ਦੇ ਜਿਹੜੇ ਸਿੱਧੇ ਸਿੱਧੇ ਤੌਰ ਤੇ ਜਿਹੜੇ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਹੁਣ ਇਹਨਾਂ ਨੇ ਕੀ ਕੀਤਾ? ਸੈਨੇਟ ਭੰਗ ਕਰਕੇ ਉਹਦੇ ਮੈਂਬਰ ਘਟਾ ਕੇ ਉਹ ਸਾਰਾ ਜਿਹੜਾ ਪ੍ਰਬੰਧ ਆ, ਉਹ ਸੈਂਟਰ ਆਪਣੇ ਹੱਥ 'ਚ ਲੈਣਾ ਚਾਹੁੰਦੀ ਆ, ਗਵਰਨਰ ਦੇ ਹੱਥ ਦੇਣਾ ਚਾਹੁੰਦੀ ਆ ਕਿ ਜੋ ਵੀ ਉੱਥੇ ਫੈਸਲੇ ਲਏ ਜਾਣ, ਉਹ ਸਾਰੇ ਅਸੀਂ ਆਪਣੀ ਮਨਮਰਜ਼ੀ ਨਾਲ ਲਵਾਂਗੇ। ਉਦਾਹਰਨ ਤੌਰ ਤੇ ਪਿਛਲੇ ਦਿਨੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰੇ ਦੇਸ਼ ਦੇ ਵਿੱਚ ਸਮਾਗਮ ਜਿਹੜੇ ਆ ਉਹ ਕੀਤੇ ਜਾ ਰਹੇ ਆ। ਪਿਛਲੇ ਦਿਨੀਂ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਨਹੀਂ ਕਰਨ ਦਿੱਤਾ ਗਿਆ। ਇਹ ਸਾਡੇ ਕੋਲ ਅੱਜ ਤੱਕ ਜੋ ਵੀ ਸਾਡੇ ਨਾਲ ਧੱਕੇ ਕੀਤੇ ਸੈਂਟਰ ਨੇ, ਆਰਐਸਐਸ ਨੇ, ਉਹ ਸਾਰੇ ਸਾਡਿਆਂ ਦੀ ਬਦੌਲਤ ਹੋਏ ਆ। ਦੇਖੋ, ਭਗਵੰਤ ਸਿੰਘ ਮਾਨ ਦਾ ਕੀ ਬਿਆਨ ਆਇਆ ਕਿ ਅਸੀਂ ਰਿਟ ਪਾਉਣ ਜਾਵਾਂਗੇ ਹਾਈ ਕੋਰਟ। ਉਹ ਤੇ ਵਕੀਲ ਪਾ ਸਕਦੇ ਆ। ਮੁੱਖ ਮੰਤਰੀ ਦਾ ਕੀ ਕੰਮ ਆ? ਜੇ ਧਰਨੇ ਜਾ ਕੇ ਬੈਠੇ ਜਿੰਨਾ ਚਿਰ ਸਾਡੇ ਜਿਹੜੇ ਹੱਕ ਸਾਨੂੰ ਨਹੀਂ ਮਿਲਦੇ। ਆ ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ, ਪੰਜ ਸੱਤ ਗੇੜੇ ਵੱਜ ਗਏ ਮੁੱਖ ਮੰਤਰੀ ਦੇ। ਜਿੰਨੀ ਪੰਜਾਬ ਦੀ ਸਾਰੀ ਵਿਧਾਇਕ ਆ, ਕੈਬਨਿਟ ਆ, ਦਿੱਲੀ ਦੀ ਬਤੌਰ ਸਾਰੇ ਇੱਥੇ ਬੈਠੇ, ਇਹਨਾਂ ਨੂੰ ਉਹ ਪੰਜਾਬ ਨਹੀਂ ਦੀਂਹਦਾ? ਜੇ ਕਹਿੰਦੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਾਡੀ ਕੌਮ ਕਦੇ ਨਾ ਹਾਰੇ। ਆਪਾਂ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੁੰਦਾ, ਆਪਣਿਆਂ ਤੋਂ ਬਚੇ। ਸੋ ਜਦੋਂ ਸਾਡੀ ਪੱਗ ਹੀ ਨੀਵੀਂ ਕਰਨ ਵਾਲੇ ਲੋਕ ਆ, ਜਿਹੜੇ ਕੁਝ ਲਾਲਚਾਂ ਕਰਕੇ, ਅਹੁਦਿਆਂ ਕਰਕੇ ਸਾਡੇ ਸਮਾਜ ਦੇ ਹੱਕ ਜਿਹੜੇ ਆ, ਸਾਡੇ ਪੰਜਾਬ ਦੇ ਹੱਕ ਉਹ ਵੇਚ ਆਉਂਦੇ ਆ। ਕਿ ਜਿਹੜੇ ਕਲਾਕਾਰ ਤਾੜ ਮਾਰ ਦੀਆਂ ਗੱਲਾਂ ਕਰਦੇ ਆ, ਹੁਣ ਚੰਡੀਗੜ੍ਹ ਉੱਥੇ ਯੂਨੀਵਰਸਿਟੀ ਪਹੁੰਚਣ, ਪਤਾ ਲੱਗੇ ਕਿ ਉਹਨਾਂ ਦੀ ਤੜ ਕਿੰਨੀ ਕੁ ਆ। ਦੋਸ਼ੀ ਇੱਥੇ ਸਰਕਾਰ ਆ। ਅੱਜ ਭਗਵੰਤ ਮਾਨ ਸਰਕਾਰ ਆਪਣੀ ਕੈਬਨਿਟ, ਆਪਣੇ ਵਿਧਾਇਕਾਂ ਨਾਲ ਜਾ ਕੇ ਉੱਥੇ ਬੈਠੇ। ਕੋਈ ਰਿਟ ਪਾਉਣ ਦੀ ਲੋੜ ਨਹੀਂ ਆ, ਕਿਤੇ ਕੋਰਟ ਕਚਹਿਰੀਆਂ ਜਾਣ ਦੀ ਲੋੜ ਨਹੀਂ, ਮਸਲਾ ਸਕਿੰਟਾਂ 'ਚ ਹੱਲ ਲਿਆ। ਜ਼ਿੰਦਗੀ ਭਰ ਕਦੀ ਵੀ ਨਾ ਸੋਚੇ ਕਿ ਭਾਜਪਾ ਸਰਕਾਰ ਪੰਜਾਬ 'ਚ ਆ ਜਾਊਗੀ। ਜੇ ਪੰਜਾਬ ਸਰਕਾਰ 'ਚ ਆਉਣ ਦੀ ਗੱਲ ਕਰਦੇ ਆ ਭਾਜਪਾ, ਆਪਣੀ ਮਨਸ਼ਾ ਕਲੀਅਰ ਕਰੇ, ਪੰਜਾਬ ਨੂੰ ਵਸਾਉਣਾ ਚਾਹੁੰਦੇ ਕਿ ਦਬਾਉਣਾ ਚਾਹੁੰਦੇ ਆ। ਬੇਤੁਕੇ ਪਰਚੇ ਕਰ ਦਿੰਦੇ ਆ, ਬੱਚਿਆਂ ਦੀਆਂ ਬਹੁਤੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਆਪਾਂ ਪਹਿਲਾਂ ਸੁਣਦੇ ਸੀ, ਪੜ੍ਹਦੇ ਕਿ ਜਿੰਨਾ ਗੈਂਗਸਟਰ ਯੂਨੀਵਰਸਿਟੀ 'ਚੋਂ ਪੈਦਾ ਹੋਇਆ, ਕੋਈ ਗੈਂਗਸਟਰ ਯੂਨੀਵਰਸਿਟੀ 'ਚੋਂ ਨਹੀਂ ਪੈਦਾ ਹੋਇਆ। ਜਿਹੜਾ ਮੁੰਡਾ, ਜਿਹੜਾ ਵਿਦਿਆਰਥੀ, ਕੋਈ ਸਾਡਾ ਭਰਾ ਭੈਣ ਆਵਾਜ਼ ਉਠਾਉਂਦੇ ਸੀ ਆਪਣੇ ਹੱਕਾਂ ਵਾਸਤੇ, ਉਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੇ ਗੈਂਗਸਟਰ ਦਾ ਨਾਂ ਦਿੱਤਾ। ਮੰਜਿਓਂ ਭੌਂ ਨੇੜੇ ਆ, ਰੱਬ ਤੋਂ ਡਰਨਾ ਚਾਹੀਦਾ। ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ, ਜੇਕਰ ਅਸੀਂ ਅੱਜ ਆਪਣੀ ਨਿੱਝ ਛੱਡ ਕੇ ਇੱਧਰ ਨਾ ਆਏ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਚੰਡੀਗੜ੍ਹ ਯੂਨੀਵਰਸਿਟੀ ਵਿੱਚ ਸੈਨੇਟ ਭੰਗ ਕਰਨ ਦੇ ਉੱਤੇ ਜਿੱਥੇ ਕਿ ਵਿਦਿਆਰਥੀਆਂ ਵੱਲੋਂ ਵੱਡਾ ਰੋਸ ਪਾਇਆ ਜਾ ਰਿਹਾ, ਉੱਥੇ ਹੀ ਜਿਹੜੇ ਕਿ ਪੂਰੇ ਪੰਜਾਬ ਵਿੱਚ ਜਿਹੜੇ ਇਸ ਮੁੱਦੇ ਨੂੰ ਲੈ ਕੇ ਕਾਫੀ ਜਿਹੜੀ ਚਰਚਾਵਾਂ ਹੋਣੀਆਂ ਨੇ, ਅਸੀਂ ਇਸ ਮੁੱਦੇ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਜਿਹੜੇ ਸਮਾਜ ਸੇਵੀ ਨੇ ਸੁਖਰਾਜ ਸਿੰਘ ਸੋਹਲ। ਕਿਸ ਤਰ੍ਹਾਂ ਦੇਖਦੇ ਹੋ ਸੋਹਲ ਸਾਹਿਬ, ਅੱਜ ਫਿਰ ਇੱਕ ਵਾਰੀ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ, ਸਾਡੀ ਯੂਨੀਵਰਸਿਟੀ ਜਿਹੜੀ ਕਿ ਚੰਡੀਗੜ੍ਹ ਯੂਨੀਵਰਸਿਟੀ ਨੂੰ ਜਿਹੜਾ ਉਹ ਬਾਹਰਲੇ ਜਿਹੜੇ ਸੈਂਟਰਾਂ ਨਾਲ ਜੋੜਿਆ ਜਾ ਰਿਹਾ, ਸੈਨੇਟ ਜਿਹੜਾ ਭੰਗ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬਹੁਤ ਜ਼ਿਆਦੀ ਸ਼ਰਮ ਵਾਲੀ ਗੱਲ ਆ ਇਹ ਜਿਹੜੀ ਤਾਨਾਸ਼ਾਹੀ ਸਰਕਾਰ ਜਿਹੜੀ ਭਾਜਪਾ ਦੀ ਆ, ਆਰਐਸਐਸ ਦੇ ਜਿਹੜੇ ਇਹ ਕਰਿੰਦੇ ਆ, ਜਿਹੜੇ ਮੌਕਾ ਲੱਭਦੇ ਆ ਕਿ ਪੰਜਾਬੀਆਂ ਦੀ ਜਿਹੜੀ ਉਹ ਤੜ ਚੈੱਕ ਕਰਦੇ ਆ, ਕੋਈ ਵੀ ਇਹੋ ਜਿਹਾ ਮੌਕਾ ਨਹੀਂ ਛੱਡਦੇ ਵੀ ਜਿਹੜੇ ਇਹ ਪੰਜਾਬੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਇਹਨਾਂ ਜਿਹੜੇ ਕਾਲੇ ਕਾਨੂੰਨ ਲਿਆਂਦੇ, ਉਦੋਂ ਇਹਨਾਂ ਨੇ ਜਿਹੜਾ ਸਾਨੂੰ ਚੈੱਕ ਕੀਤਾ ਕਿ ਜਿਹੜੇ ਪੰਜਾਬੀਆਂ 'ਚ ਉਹ ਜਿਹੜੇ ਔਰੰਗਜ਼ੇਬ ਤੋਂ ਪਹਿਲਾਂ ਵਾਲਾ ਜਿਹੜਾ ਜਜ਼ਬਾ ਆ, ਇਹ ਜਿਹੜੇ ਭਾਜਪਾ ਵਾਲੇ ਆ, ਕੇਂਦਰ ਸਰਕਾਰ ਆ, ਆਰਐਸਐਸ, ਸ਼ੁਰੂ ਤੋਂ ਹੀ ਜਿਹੜੀ ਆ ਨਾ ਪੰਜਾਬੀਆਂ ਦੇ ਪੰਜਾਬ ਦੇ ਜਿਹੜੀ ਵਿਰੋਧ ਆ, ਉਹ ਪੰਜਾਬ ਨੂੰ ਦਬਾਉਣਾ ਚਾਹੁੰਦੀ ਆ। ਪਰ ਇਹ ਭੁੱਲ ਜਾਂਦੇ ਆ ਕਿ ਇਹ ਪੰਜਾਬੀ ਉਹ ਆ ਜਿਨ੍ਹਾਂ ਅਬਦਾਲੀਆਂ ਦੇ ਰਾਹ ਰੋਕੇ ਆ, ਸੋ ਇਹ ਕਿੱਦਾਂ ਪੰਜਾਬ ਨੂੰ ਦਬਾ ਸਕਦੇ ਆ। ਹੁਣ ਇਹਨਾਂ ਦੀ ਬੇਸ਼ਰਮੀ ਦੀ ਹੱਦ, ਪੰਜਾਬ ਯੂਨੀਵਰਸਿਟੀ ਜਿਹੜੀ ਕਿ ਸਾਡੇ ਜਿਹੜੇ ਬਜ਼ੁਰਗਾਂ ਨੇ, ਵੱਡੇ ਵਡੇਰਿਆਂ ਨੇ ਆਪਣੇ ਦਸਵੰਧ ਕਿਰਤ ਦੀ ਕਮਾਈ ਦੇ ਨਾਲ ਇਹ ਅੱਜ ਤੋਂ 143 ਸਾਲ ਪਹਿਲਾਂ 1882 ਚ ਇਹ ਬਣਦੀ ਆ, ਲਾਹੌਰ ਤੋਂ ਜਦੋਂ ਇੱਧਰ ਚੰਡੀਗੜ੍ਹ ਬਣਦਾ ਉੱਧਰ ਸ਼ਿਫਟ ਹੁੰਦੀ ਆ। ਸੋ ਅੱਜ ਕੀ ਆ ਕਿ ਇਹਨਾਂ ਨੇ ਸੈਨੇਟ ਭੰਗ ਕਰਕੇ, ਸੈਨੇਟ ਜਿਵੇਂ ਵਿਧਾਨ ਸਭਾ 'ਚ ਮੁੱਖ ਮੰਤਰੀ ਐਮਐਲਏ ਹੁੰਦੇ ਆ, ਉੱਦਾਂ ਇੱਕ ਉੱਥੇ ਸਭਾ ਲੱਗਦੀ ਆ, ਉਹਦੇ ਵਿੱਚ ਮੀਟਿੰਗਾਂ ਹੁੰਦੀਆਂ ਕਿ ਕਿਵੇਂ ਇਹਦੇ ਪ੍ਰਬੰਧ ਨੂੰ ਚਲਾਉਣਾ ਆ, ਕਿੰਨੀ ਫੀਸ ਰੱਖਣੀ ਆ, ਕਿਵੇਂ ਵਿਦਿਆਰਥੀਆਂ ਦਾ ਜਿਹੜੇ ਹੱਕ ਆ ਉਹਨਾਂ ਨੂੰ ਲੈ ਕੇ ਦੇਣੇ ਆ। ਸੋ ਇਹਨਾਂ ਨੇ ਹੁਣ ਕੀ ਕੀਤਾ ਕਿ ਪਿਛਲੇ ਦਿਨੀ, ਪਹਿਲਾਂ ਤੇ ਤੁਹਾਨੂੰ ਮੈਂ ਯਾਦ ਕਰਵਾ ਦਿਆਂ ਕਿ ਜਿਹੜੇ ਸਾਡੀ ਗੁਰਬਾਣੀ ਆ, ਸਾਡੇ ਜਿਹੜੇ ਮਹਾਨ ਕੋਸ਼ ਆ, ਉਹਨਾਂ ਨੂੰ ਇਹਨਾਂ ਵੱਡਾ ਸਾਰਾ ਟੋਆ ਪੁੱਟ ਕੇ ਉਹਦੇ ਵਿੱਚ ਨੱਪਣ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਮਸਲਾ ਜਿਹੜਾ ਉਹ ਸਾਹਮਣੇ ਆਇਆ ਤੇ ਉਹ ਜਿਹੜੇ ਦੋਸ਼ੀ ਆ ਉਹਨਾਂ ਤੇ ਅਜੇ ਤੱਕ ਵੀ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਨਵੇਂ ਐਡਮਿਸ਼ਨ ਲੈ ਰਹੇ ਆ, ਉਹਨਾਂ ਨੂੰ ਜਦੋਂ ਐਡਮਿਸ਼ਨ ਫਾਰਮ ਦੇ ਨਾਲ ਇੱਕ ਐਫੀਡੇਵਿਟ ਲਾਉਣ ਵਾਸਤੇ ਕਿਹਾ ਕਿ ਆਹ ਆਹ ਜਿਹੜੀਆਂ ਸ਼ਰਤਾਂ ਆ, ਤੁਸੀਂ ਧਰਨਾ ਨਹੀਂ ਲਾ ਸਕਦੇ, ਜੋ ਵੀ ਇਹਨਾਂ ਨੇ ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੂੰ ਆਖਰ ਜਿਹੜਾ ਉਹ ਫਿਰ ਗੋਡੇ ਟੇਕਣੇ ਪਏ। ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਨਵਾਂ ਦਾਅ ਖੇਡਿਆ ਕਿ ਜਿਹੜੀ ਸਾਡੀ ਸੈਨੇਟ ਆ, ਜਿਹੜੀਆਂ ਕਿ ਇਲੈਕਸ਼ਨਾਂ ਹੋਣੀਆਂ ਪਰ ਇਹ ਜੇ ਕਰਵਾ ਨਹੀਂ ਰਹੇ, ਇਲੈਕਸ਼ਨਾਂ ਨੂੰ ਰੱਦ ਕਰਕੇ ਸੈਨੇਟ ਜਿਹੜੇ 90 91 ਮੈਂਬਰ ਆ ਉਹਨਾਂ ਨੂੰ ਘਟਾ ਕੇ 31 ਤੱਕ ਲਿਆਂਦਾ। ਉਹਦੇ ਵਿੱਚ ਵੀ ਸਾਡਾ ਕੋਈ ਨਾਮ ਮਾਤਰ ਜਿਹਾ ਆ ਕਿ ਜਿਹੜੇ ਪੰਜਾਬ ਦੇ ਜਿਹੜੇ ਸਿੱਧੇ ਸਿੱਧੇ ਤੌਰ ਤੇ ਜਿਹੜੇ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੇ ਆ ਕਿ ਪਹਿਲਾਂ ਇਹਨਾਂ ਨੇ ਚੰਡੀਗੜ੍ਹ ਜਿਹੜਾ ਸਾਡੇ ਤੋਂ ਖੋਹ ਲਿਆ, ਕਿਉਂਕਿ ਸਾਰੀਆਂ ਰਾਜਾਂ ਕੋਲ ਰਾਜਧਾਨੀ ਆ, ਸਾਡੇ ਕੋਲ ਤੇ ਰਾਜਧਾਨੀ ਨਹੀਂ ਆ। ਪਹਿਲਾਂ ਇਹਨਾਂ ਚੰਡੀਗੜ੍ਹ ਖੋਹ ਲਿਆ, ਉਸ ਤੋਂ ਬਾਅਦ ਜਿਹੜਾ ਸਾਡਾ ਦਿਲ ਆ ਪੰਜਾਬ ਯੂਨੀਵਰਸਿਟੀ, ਜਿਹਦੇ ਨਾਲ ਕਰੀਬ ਕਰੀਬ 175 ਦੇ ਕਰੀਬ ਜਿਹੜੇ ਆ ਕਾਲਜ ਅਟੈਚ ਆ ਕਿ ਉੱਥੋਂ ਜਿਹੜੇ ਬੱਚੇ ਜਿਹੜੇ ਆਪਣੀ ਵਿੱਦਿਆ ਪ੍ਰਾਪਤ ਕਰਦੇ ਆ ਤੇ ਸਮਾਜ ਦਾ ਜਿਹੜਾ ਨਾਮ ਉੱਚਾ ਕਰਦੇ ਆ। ਸੋ ਹੁਣ ਇਹਨਾਂ ਨੇ ਕੀ ਕੀਤਾ, ਸੈਨੇਟ ਭੰਗ ਕਰਕੇ ਉਹਦੇ ਮੈਂਬਰ ਘਟਾ ਕੇ ਉਹ ਸਾਰਾ ਜਿਹੜਾ ਪ੍ਰਬੰਧ ਆ ਉਹ ਸੈਂਟਰ ਆਪਣੇ ਹੱਥ 'ਚ ਲੈਣਾ ਚਾਹੁੰਦੀ ਆ, ਗਵਰਨਰ ਦੇ ਹੱਥ ਦੇਣਾ ਚਾਹੁੰਦੀ ਆ ਕਿ ਜੋ ਵੀ ਉੱਥੇ ਫੈਸਲੇ ਲਏ ਜਾਣ ਉਹ ਸਾਰੇ ਅਸੀਂ ਆਪਣੀ ਮਨਮਰਜ਼ੀ ਨਾਲ ਲਵਾਂਗੇ। ਉਦਾਹਰਨ ਤੌਰ ਤੇ ਪਿਛਲੇ ਦਿਨੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰੇ ਦੇਸ਼ ਦੇ ਵਿੱਚ ਸਮਾਗਮ ਜਿਹੜੇ ਆ ਉਹ ਕੀਤੇ ਜਾ ਰਹੇ ਆ। ਪਿਛਲੇ ਦਿਨੀ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਨਹੀਂ ਕਰਨ ਦਿੱਤਾ ਗਿਆ ਕਿ ਸਾਡੀਆਂ ਸ਼ਰਤਾਂ ਮੰਨੋ, ਸਾਡੀ ਮਰਜ਼ੀ ਦਾ ਬੁਲਾਰਾ ਹੋਊਗਾ, ਸਾਡੀ ਮਰਜ਼ੀ ਦੇ ਜਿਹੜੇ ਤੁਸੀਂ ਉੱਥੇ ਅੱਖਰ ਬੋਲੋਗੇ। ਸੋ ਇਹ ਜਿਹੜੀਆਂ ਵਧੀਕੀਆਂ ਕਰਨ ਦੀ ਕੋਸ਼ਿਸ਼ ਕਰ ਰਹੀ ਆ ਸੈਂਟਰ ਸਰਕਾਰ, ਤੇ ਅਜੇ ਚਾਹੁੰਦੇ ਆ ਕਿ 27 ਚ ਅਸੀਂ ਇੱਥੇ ਭਾਜਪਾ ਦੀ ਪੰਜਾਬ 'ਚ ਸਰਕਾਰ ਬਣਾ ਲਾਂਗੇ, ਮਤਲਬ ਹੀ ਨਹੀਂ ਬਣਦਾ।
ਪਰ ਕੀ ਲੱਗਦਾ ਨਹੀਂ ਸੋਹਲ ਸਾਹਿਬ, ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਹਮੇਸ਼ਾ ਕਹਿਣ ਦਾ ਵੀ ਦਿੱਲੀ ਵਾਲੇ ਧੱਕਾ ਕਰਦੇ ਨੇ, ਕੀ ਲੱਗਦਾ ਨਹੀਂ ਇਹੋ ਚੀਜ਼ ਸੈਂਟਰ ਜਿਹੜਾ ਵਾ ਸਾਡਾ ਧੱਕਾ ਕਰ ਰਿਹਾ ਵਾ?
ਬਿਲਕੁਲ ਜੀ, ਸੈਂਟਰ ਧੱਕਾ, ਉਹ ਮੌਕਾ ਲੱਭਦਾ ਕਿ ਕਿਹੜੇ ਵੇਲੇ ਪੰਜਾਬ ਨੂੰ ਖਤਮ ਕਰਕੇ ਇੱਥੇ ਆਰਐਸਐਸ ਦਾ ਰਾਜ ਹੋਵੇ। ਬਹੁਤ ਜ਼ਿਆਦੀਆਂ ਉਦਾਹਰਨਾਂ, ਕਿਉਂਕਿ ਇਹ ਤੇ ਬੇਸ਼ਰਮ ਆ, ਇਹਨਾਂ ਨੂੰ ਸ਼ਰਮ ਨਹੀਂ ਆ, ਇਹ ਭੁੱਲ ਜਾਂਦੇ ਆ ਕਿ ਇਹ ਪੰਜਾਬ ਆ। ਪੰਜਾਬ ਜਿਹੜਾ ਆ ਉਹ ਤੇ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ, ਸਾਰੀ ਦੁਨੀਆ ਦੇ ਜਿਹੜੇ ਦੱਬੇ ਕੁਚਲੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਾ, ਤੇ ਪੰਜਾਬ ਨੂੰ ਕਿਵੇਂ ਦਬਾ ਲੈਣਗੇ? ਸੋ ਇਹਨਾਂ ਨੇ ਹੁਣ ਨਵੀਂ ਰਣਨੀਤੀ ਕੀ ਲਿਆਂਦੀ ਆ ਕਿ ਵੇਖੋ, ਸਿਹਤ ਤੇ ਸਿੱਖਿਆ ਸਭ ਤੋਂ ਵੱਡੀ ਜਿਹੜੀ ਸਾਡੀ ਜਿਹੜੀ ਜ਼ਰੂਰਤ ਆ। ਸਾਡੇ ਜਿਹੜੇ ਪਿੰਡਾਂ ਤੋਂ ਸ਼ਹਿਰਾਂ ਤੋਂ ਉੱਠ ਕੇ, ਇਹ ਇਕੱਲਾ ਪੰਜਾਬੀ ਨਹੀਂ, ਉੱਥੇ ਯੂਨੀਵਰਸਿਟੀ ਦੇ ਵਿੱਚ ਹਰ ਧਰਮ ਦਾ ਜਿਹੜਾ ਵਿਦਿਆਰਥੀ ਆ ਉਹ ਪੜ੍ਹਾਈ ਲੈ ਰਿਹਾ, ਪੜ੍ਹਾਈ ਕਰ ਰਿਹਾ, ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਉਹ ਸਿੱਖ ਆ। ਤੇ ਕਈ ਭਾਜਪਾ ਵਾਲਿਆਂ ਦੀ ਕੀ ਸੋਚ ਆ ਕਿ ਜੋ ਭਾਜਪਾ ਕਰ ਰਹੀ ਉਹ ਵਧੀਆ ਆ, ਪਰ ਇਹਨਾਂ ਦਾ ਨਤੀਜਾ ਉਹ ਲੋਕ ਵੀ ਜਾਣਨ ਕਿ ਜਿਨ੍ਹਾਂ ਦੇ ਬੱਚੇ ਅੱਜ ਨਾ ਮਾਤਰ ਫੀਸਾਂ ਤੇ ਪੜ੍ਹ ਰਹੇ ਆ, ਵਧੀਆ ਮਾਹੌਲ 'ਚ ਪੜ੍ਹ ਰਹੇ ਆ। ਜੇਕਰ ਉਦਾਹਰਨ ਤੌਰ ਤੇ ਜੇਕਰ ਇਹ ਕੰਮ ਹੋ ਜਾਂਦਾ ਤੇ ਉਹਨਾਂ ਦਾ ਕੀ ਹਾਲਾਤ ਹੋਊਗਾ, ਇਹ ਸਾਰੇ ਭਲੀ ਭਾਤੀ ਜਾਣਦੇ ਆ। ਪਰ ਇਹ ਜਿਹੜੇ ਬੇਸ਼ਰਮ ਸੈਂਟਰ ਜਿੰਨੀ ਵੀ ਸਾਰੀ ਲੌਬੀ ਆ, ਇਹ ਸਾਰੀ ਬੇਸ਼ਰਮਾਂ ਦੀ ਆ। ਕਿ ਇਹ ਵੇਖੋ ਹੱਦ ਕੀ ਆ, ਪਹਿਲਾਂ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਅਸੀਂ ਇੰਨੀ ਤਰੀਕ ਨੂੰ ਜਿਹੜੀ ਉਹ ਸੈਨੇਟ ਜਿਹੜੀ ਆ ਨਵੀਂ ਆ, ਇੰਨੇ 31 ਮੈਂਬਰੀ ਆ, ਉਹ ਜਿਹੜੀ ਲਾਗੂ ਕਰ ਦੇਣੀ ਆ, ਨਵੇਂ ਰੂਲ ਬਣ ਜਾਣੇ ਆ। ਉਸ ਤੋਂ ਬਾਅਦ ਇਹਨਾਂ ਵੇਖਿਆ ਕਿ ਜਿਹੜੇ ਪੰਜਾਬ ਦੇ ਜਿਹੜੇ ਯੋਧੇ ਆ ਉਹਨਾਂ ਨੇ ਆਣ ਕੇ ਜਿੰਦਰੇ ਮਾਰਤੇ ਆ, ਇੱਥੇ ਧਰਨਾ ਲਾਤਾ ਆ। ਉਹਦੇ ਤੋਂ ਬਾਅਦ ਉਹਨਾਂ ਨੇ ਇੱਕ ਫੇਰ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਨਹੀਂ, ਅਸੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਭੰਬਲ ਭੂਸੇ 'ਚ ਪਾਉਣ ਦੀ ਗੱਲ ਕੀਤੀ। ਫੇਰ ਕੁਝ ਮਿੰਟਾਂ ਸਕਿੰਟਾਂ 'ਚ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰਦੇ ਆ। ਇਹਨਾਂ ਨੇ ਲੋਕਾਂ 'ਚ ਭੁਲੇਖਾ ਪਾ ਦਿੱਤਾ ਕਿ ਨਹੀਂ, ਮਸਲਾ ਹੱਲ ਹੋ ਗਿਆ, ਰੱਦ ਕਰਤਾ, ਕਿ ਜਿਹੜੇ ਸਾਡੇ ਇੱਥੇ ਪੰਜਾਬੀ ਬੈਠੇ ਆ ਜਾਂ ਉੱਥੇ ਜਾ ਰਹੇ ਆ, ਉਹ ਜਿਹੜੇ ਆ ਉਹ ਇਹ ਸੋਚ ਲੈਣ ਨਹੀਂ ਵੀ ਹੁਣ ਮਸਲਾ ਹੱਲ ਹੋ ਗਿਆ, ਹੋਰ ਮਸਲੇ ਵੱਲ ਧਿਆਨ ਦਿੰਦੇ ਆ। ਸੋ ਇਦਾਂ ਦੇ ਜਿਹੜੇ ਇਹ ਨੈਰੇਟਿਵ ਸੈੱਟ ਕਰ ਰਹੇ ਆ, ਜਿਹੜੇ ਕਿ ਇਹਨਾਂ ਦੇ ਮਨਸੂਬੇ ਨਾ ਪਹਿਲਾਂ ਕਾਮਯਾਬ ਹੋਣ ਦਿੱਤੇ ਆ, ਜਦੋਂ ਇਹਨਾਂ ਨੇ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ, ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ। ਸੋ ਇਦਾਂ ਹੀ ਪੰਜਾਬੀ ਹੁਣ ਵਹੀਰਾਂ ਘੱਤ ਕੇ ਜਾ ਰਹੇ ਆ। ਅੱਜ ਅਸੀਂ ਦਰਬਾਰ ਸਾਹਿਬ ਨਤਮਸਤਕ ਹੋ ਕੇ, ਉੱਥੇ ਅਰਦਾਸ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ, ਅੰਮ੍ਰਿਤ ਲੈ ਕੇ ਚੰਡੀਗੜ੍ਹ ਨੂੰ ਚਾਲੇ ਪਾਉਣ ਜਾ ਰਹੇ ਹਾਂ। ਜਿੰਨਾ ਚਿਰ ਮਸਲਾ ਨਹੀਂ ਹੱਲ ਹੁੰਦਾ, ਉੱਥੇ ਦਰੀ ਵਿਛਾ ਕੇ ਬੈਠਾਂਗੇ, ਜਿੰਨਾ ਚਿਰ ਸਾਨੂੰ ਸਾਡੀ ਪੰਜਾਬ ਯੂਨੀਵਰਸਿਟੀ ਦੇ ਹੱਕ ਪੂਰਨ ਤੌਰ ਤੇ ਵਾਪਸ ਨਹੀਂ ਮਿਲਦੇ। ਕਿਉਂਕਿ ਸਾਡੀ ਲੜਾਈ ਇੱਥੋਂ ਤੱਕ ਨਹੀਂ ਆ ਕਿ ਸੈਨੇਟ ਜਿਹੜੀ ਇਹ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਸ ਤੋਂ ਅੱਗੇ ਇਲੈਕਸ਼ਨ ਦੀ ਆ ਕਿ ਇੱਥੇ ਪ੍ਰੋਪਰ ਪਾਰਦਰਸ਼ੀ ਢੰਗ ਨਾਲ ਜਿਹੜੀ ਉਹ ਇਲੈਕਸ਼ਨ ਕਰਾਈ ਜਾਵੇ। ਤੇ ਜਿਹੜੀ ਕਿਉਂਕਿ ਵੇਖੋ ਇਹਨਾਂ ਦੇ ਤੇ ਹੱਕ ਹੀ ਕੋਈ ਨਹੀਂ ਆ। ਪੰਜਾਬ ਯੂਨੀਵਰਸਿਟੀ ਸਾਡੇ ਬਜ਼ੁਰਗਾਂ ਨੇ ਬਣਾਈ ਆ। ਜੇਕਰ ਚੰਡੀਗੜ੍ਹ ਜਿੱਥੇ ਵਸਿਆ, 60 ਦੇ ਕਰੀਬ ਪਿੰਡ ਉਜਾੜ ਕੇ ਉੱਥੇ ਜਿਹੜੀ ਆ ਉਹ ਚੰਡੀਗੜ੍ਹ ਵਸਾਇਆ।
ਪਰ ਕੀ ਲੱਗਦਾ ਨਹੀਂ ਸੋਹਲ ਸਾਹਿਬ, ਜੇਕਰ ਇਸੇ ਤਰ੍ਹਾਂ ਸਾਡੇ ਨਾਲ ਪੰਜਾਬ ਦੇ ਨਾਲ ਧੱਕਾ ਕਰਦੇ ਰਹੇ, ਪੰਜਾਬ ਨਾਲ ਹਮੇਸ਼ਾ ਹੀ ਪਹਿਲੋਂ ਵਿਤਕਰਾ ਕਰਦੇ ਰਹੇ ਸੀ, ਅੱਜ ਸ਼ਰੇਆਮ ਧੱਕਾ ਆ ਗਿਆ ਵਾ, ਕਿ ਲੱਗਦਾ ਨਹੀਂ ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣ ਦੀ ਲੋੜ ਆ? ਅਸੀਂ ਦੇਖਿਆ ਸਾਡੇ ਬੱਚਿਆਂ ਦਾ ਭਵਿੱਖ ਵੀ ਆ, ਪਰ ਅਸੀਂ ਦੇਖਿਆ ਸਾਡੇ ਬੱਚੇ ਉੱਥੇ ਧਰਨਾ ਲਾਉਣ ਵਾਸਤੇ ਮਜਬੂਰ ਹੋ ਗਏ ਨੇ, ਕਿਉਂਕਿ ਆਪਣੀਆਂ ਹੱਕਾਂ ਮੰਗੀ ਵਾਸਤੇ ਜੇਕਰ ਅਸੀਂ ਨਹੀਂ ਧਰਨਾ ਲਾਉਂਦੇ ਤੇ ਸਾਡੇ ਨਾਲ ਸ਼ਰੇਆਮ ਧੱਕਾ ਹੋ ਜੂਗਾ।
ਸਰ, ਜਦੋਂ ਜਿਹੜੀ ਵਾੜ ਆ ਉਹ ਖੇਤ ਨੂੰ ਖਾਣ ਲੱਗ ਪਏ ਨਾ, ਤੇ ਫਿਰ ਉਹਦਾ ਰਾਖਾ ਕੌਣ ਆ? ਉਹ ਉੱਪਰ ਵਾਲਾ। ਸੋ ਸਾਡੇ ਜਿਹੜੇ ਸਿਆਸੀ ਲੀਡਰ ਆ, ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਹੁਣ ਜਿਹੜੀ ਝਾੜੂ ਸਰਕਾਰ ਆ, ਪਿਛਲੇ ਝਾਤੀ ਮਾਰ ਲਈਏ, ਪ੍ਰਕਾਸ਼ ਸਿੰਘ ਬਾਦਲ ਨੇ ਕਦੀ ਕੋਈ ਮੀਟਿੰਗ ਅਟੈਂਡ ਨਹੀਂ ਕੀਤੀ ਸੈਨੇਟ ਦੀ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਮੁੱਖ ਮੰਤਰੀ, ਸਿੱਖਿਆ ਮੰਤਰੀ, ਜਿਹੜਾ ਸੰਬੰਧਿਤ ਮੈਂਬਰ ਪਾਰਲੀਮੈਂਟ, 2 MLA, ਉੱਥੋਂ ਦੇ ਜਿਹੜੇ ਸਾਬਕਾ ਤੇ ਮੌਜੂਦਾ ਵਿਦਿਆਰਥੀ, ਹੋਰ ਜਿਹੜੇ ਪ੍ਰੋਫੈਸਰ, ਇਦਾਂ ਕਰਕੇ ਇਹ ਜਿਹੜੀ ਇੱਕ ਸੈਨੇਟ ਬਣਦੀ ਆ। ਸੋ ਨਾ ਪ੍ਰਕਾਸ਼ ਸਿੰਘ ਬਾਦਲ ਨੇ ਮੀਟਿੰਗ ਅਟੈਂਡ ਕੀਤੀ, ਰਿਕਾਰਡ ਕਢਾ ਕੇ ਵੇਖ ਲਓ, ਕਿਉਂਕਿ ਆਪਾਂ ਤੇ ਸਾਰਾ ਸਟੱਡੀ ਕੀਤਾ ਆ। ਜਿਹੜੀ ਚੀਜ਼ ਸਾਡੇ ਦਿਮਾਗ ਦੇ ਵਿੱਚ ਆ, ਉਹ ਬਾਰ-ਬਾਰ ਇਹੀ ਪਰੇਸ਼ਾਨ ਕਰਦੀ ਵੀ ਇਹ ਸਾਡੇ ਕੋਲ ਅੱਜ ਤੱਕ ਜੋ ਵੀ ਸਾਡੇ ਨਾਲ ਧੱਕੇ ਕੀਤੇ ਸੈਂਟਰ ਨੇ, RSS ਨੇ, ਉਹ ਸਾਰੇ ਸਾਡਿਆਂ ਦੀ ਬਦੌਲਤ ਹੋਏ ਆ। ਕਿਉਂਕਿ ਇਹ ਕੀ ਆਉਂਦੇ ਆ, ਚਾਹ ਪੀ ਕੇ, ਬਿਸਕੁਟ ਖਾ ਕੇ ਘਰਾਂ ਨੂੰ ਤੁਰ ਪਾਉਂਦੇ। ਪਹਿਲੀ ਤਾਂ ਗੱਲ ਉੱਥੇ ਮੀਟਿੰਗ ਨਾ ਅਟੈਂਡ ਕੀਤੀ ਨਹੀਂ। ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਮੌਜੂਦਾ ਭਗਵੰਤ ਸਿੰਘ ਮਾਨ, ਕੋਈ ਮੀਟਿੰਗ ਨਹੀਂ ਅਟੈਂਡ ਕੀਤੀ ਤੇ ਗੱਲ ਕਰਦੇ ਆ। ਵੇਖੋ, ਭਗਵੰਤ ਸਿੰਘ ਮਾਨ ਦਾ ਕੀ ਬਿਆਨ ਆਇਆ ਕਿ ਅਸੀਂ ਰਿਟ ਪਾਉਣ ਜਾਵਾਂਗੇ ਹਾਈ ਕੋਰਟ। ਉਹ ਤੇ ਵਕੀਲ ਪਾ ਸਕਦੇ ਆ। ਮੁੱਖ ਮੰਤਰੀ ਦਾ ਕੀ ਕੰਮ ਆ ਜੇ ਧਰਨੇ ਜਾ ਕੇ ਬੈਠੇ, ਜਿੰਨਾ ਚਿਰ ਸਾਡੇ ਜਿਹੜੇ ਹੱਕ ਸਾਨੂੰ ਨਹੀਂ ਮਿਲਦੇ। ਆ ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ, 5-7 ਗੇੜੇ ਵੱਜ ਗਏ ਮੁੱਖ ਮੰਤਰੀ ਦੇ। ਜਿੰਨੀ ਪੰਜਾਬ ਦੀ ਸਾਰੀ ਵਿਧਾਇਕ ਆ, ਕੈਬਨਿਟ ਆ, ਦਿੱਲੀ ਦੀ ਬਤੌਰ ਸਾਰੇ ਇੱਥੇ ਬੈਠੇ, ਇਹਨਾਂ ਨੂੰ ਉਹ ਪੰਜਾਬ ਨਹੀਂ ਦੀਂਹਦਾ? ਪੰਜਾਬ ਯੂਨੀਵਰਸਿਟੀ ਕੋਈ ਮਤਲਬ ਨਹੀਂ ਕੋਈ ਸਾਡਾ ਕੋਈ ਹੱਕ ਖੋਹ ਕੇ ਲੈ ਜੇ। ਕਹਿੰਦੇ ਜੇ ਕਹਿੰਦੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਾਡੀ ਕੌਮ ਕਦੇ ਨਾ ਹਾਰੇ। ਆਪਾਂ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੁੰਦਾ ਆਪਣਿਆਂ ਤੋਂ ਬਚੇ। ਸੋ ਜਦੋਂ ਸਾਡੀ ਪੱਗ ਹੀ ਨੀਵੀਂ ਕਰਨ ਵਾਲੇ ਲੋਕ ਆ, ਜਿਹੜੇ ਕੁਝ ਲਾਲਚਾਂ ਕਰਕੇ, ਅਹੁਦਿਆਂ ਕਰਕੇ ਸਾਡੇ ਸਮਾਜ ਦੇ ਹੱਕ ਜਿਹੜੇ ਆ, ਸਾਡੇ ਪੰਜਾਬ ਦੇ ਹੱਕ ਉਹ ਵੇਚ ਆਉਂਦੇ ਆ, ਪਰ ਇਹ ਭੁੱਲ ਜਾਂਦੇ ਆ ਕਿ ਜਿਹੜੇ ਪੰਜਾਬ ਦੇ ਪੁੱਤ ਆ, ਯੋਧੇ ਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਮਤਲਬ ਨਹੀਂ ਬਣਦਾ ਕਿ ਪੰਜਾਬ ਯੂਨੀਵਰਸਿਟੀ ਸਾਡੇ ਕੋਲ ਖੋਹ ਕੇ ਲੈ ਜਾਣ।
ਪਰ ਕੀ ਲੱਗਦਾ ਨਹੀਂ ਕਿਤੇ ਸੋਹਲ ਸਾਹਿਬ, ਸਾਡੇ ਲੀਡਰਾਂ ਦਾ ਵੀ ਕਸੂਰ ਆ? ਅਸੀਂ ਲੀਡਰਾਂ ਵੋਟਾਂ ਪਾਉਂਦੇ ਨੇ, ਜੇਕਰ ਅੱਜ ਸਾਡੀ ਯੂਨੀਵਰਸਿਟੀ ਖੋਹੀ ਜਾਂਦੀ ਆ, ਲੀਡਰਾਂ ਦਾ ਸਭ ਤੋਂ ਵੱਡਾ ਕਸੂਰ ਹੋਊਗਾ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅੱਜ ਤੱਕ ਚਾਹੇ ਪ੍ਰਕਾਸ਼ ਸਿੰਘ ਬਾਦਲ ਗੱਲ ਕਰੀਏ, ਚਾਹੇ ਕੈਪਟਨ ਦੀ ਗੱਲ ਕਰੀਏ, ਅੱਜ ਤੱਕ ਕਿਸੇ ਨੇ ਉੱਥੇ ਮੀਟਿੰਗ ਨਹੀਂ ਅਟੈਂਡ ਕੀਤੀ, ਅੱਜ ਤੱਕ ਉੱਥੇ ਗਏ ਹੀ ਨਹੀਂ ਆ। ਕੀ ਲੱਗਦਾ ਵੀ ਕਿਤੇ ਵੱਡਾ ਘਾਟਾ ਵਾ?
ਬਿਲਕੁਲ ਜੀ, ਜਦੋਂ ਅਸੀਂ ਆਪਣੇ ਘਰ ਵੇਖੋ, ਸਾਡੇ ਘਰ ਹੁਣ ਚੋਰ ਇੱਕ ਚੋਰੀ ਕਰਨ ਵਾਸਤੇ ਆ ਰਿਹਾ, ਅਸੀਂ ਹੁਣ ਸਾਈਡ ਤੇ ਖਲੋ ਕੇ ਵੇਖੀ ਜਾਈਏ ਵੀ ਨਹੀਂ ਤੂੰ ਚੋਰੀ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਬਾਅਦ ਚ ਵੇਖੂੰਗਾ। ਸੋ ਬੜਾ ਮੈਂ ਹੁਣ ਉਹ ਲਫ਼ਜ਼ ਹੀ ਨਹੀਂ ਵਰਤਣਾ ਚਾਹੁੰਦਾ, ਮੈਂ ਜਿੰਨਾ ਮਾਨਸਿਕ ਤੌਰ ਤੇ ਚੀਜ਼ਾਂ ਸੁਣ ਕੇ, ਪੜ੍ਹ ਕੇ, ਵੇਖ ਕੇ ਪਰੇਸ਼ਾਨ ਹੋਇਆ। ਪਿਛਲਾ ਇਤਿਹਾਸ ਯੂਨੀਵਰਸਿਟੀ ਦਾ, ਕਿਉਂਕਿ ਕਰੀਬ 143 44 ਸਾਲ ਪਹਿਲਾਂ ਬਣੀ ਆ ਯੂਨੀਵਰਸਿਟੀ। ਪਹਿਲਾਂ ਤੇ ਇਦਾਂ ਦਾ ਸੀ ਕਿ ਬਹੁਤ ਜ਼ਿਆਦਾ ਸੰਘਰਸ਼ ਕਰਨੇ ਪਏ। ਹੌਲੀ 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 ਜਦੋਂ RSS Bhajpa ਨੇ ਸਾਡੇ ਪੰਜਾਬ 'ਚ, ਮਤਲਬ ਕਰਾਉਣ ਵਾਲੇ ਤਾਂ ਸਾਡੇ ਲੀਡਰ ਹੀ ਆ, ਸਾਰੇ ਲੋਕ ਜਾਣਦੇ ਆ ਕਿਹੜੀ ਸਰਕਾਰ ਭਾਜਪਾ ਨੂੰ ਲੈ ਕੇ ਆਈ ਆ, ਕੀ ਕੀ ਹੁਣ ਤੱਕ ਨੁਕਸਾਨ ਹੋਏ ਆ। ਸਾਡੇ ਸੈਂਕੜੇ ਕਿਸਾਨ ਸ਼ਹੀਦ ਹੋਏ, ਜਿਨ੍ਹਾਂ ਦੀਆਂ ਕਈਆਂ ਦੀਆਂ ਅੱਖਾਂ ਚਲ ਗਈਆਂ। ਸਾਡੇ ਨੌਜਵਾਨ ਵੀਰ ਆ, ਕਿਸਾਨੀ ਅੰਦੋਲਨ ਕਿੱਡਾ ਲੰਮਾ ਜਿਹੜਾ ਉਹ ਕਿਸਾਨੀ ਅੰਦੋਲਨ ਚੱਲਿਆ, ਆਖਰਕਾਰ ਮੋਦੀ ਨੂੰ ਝੁੱਕ ਕੇ ਜਿਹੜੇ ਕਾਲੇ ਕਾਨੂੰਨ, ਇਹ ਸਮੇਂ-ਸਮੇਂ ਤੇ ਸਾਨੂੰ ਚੈੱਕ ਕਰਦੇ ਆ।
ਕੀ ਲੱਗਦਾ ਨਹੀਂ ਜੇਕਰ ਸੋਹਲ ਸਾਹਿਬ, ਜੇਕਰ ਕੇਂਦਰ ਸਰਕਾਰ ਇਹ ਜਿਹੜਾ ਫੈਸਲਾ ਵਾਪਸ ਨਹੀਂ ਲੈਂਦੀ ਜਿਹੜਾ ਇਹਨੇ ਲਿਆ ਵਾ, ਤੇ ਲੱਗਦਾ ਇੱਕ ਵਾਰੀ ਫਿਰ ਤੋਂ ਸਾਨੂੰ ਜਿਹੜਾ ਅੰਦੋਲਨ ਜਿਹੜਾ ਉਹ ਛੇੜਨਾ ਪੈਣਾ ਵਾ, ਚਾਹੇ ਉਹ ਕਿਸਾਨ ਹੈ ਚਾਹੇ ਕੋਈ ਵੀ ਆ, ਸਾਨੂੰ ਹਰ ਇੱਕ ਵਰਗ ਨੂੰ ਜਾ ਕੇ ਉੱਥੇ ਚੰਡੀਗੜ੍ਹ ਜਾ ਕੇ ਬਹਿਣਾ ਪੈਣਾ ਵਾ?
ਸਰ, ਅੰਦੋਲਨ ਛੇੜਨਾ ਨਹੀਂ ਪੈਣਾ, ਅੰਦੋਲਨ ਛਿੜ ਚੁੱਕਾ ਵਾ, ਯੋਧੇ ਘਰਾਂ ਚੋਂ ਨਿਕਲ ਚੁੱਕੇ ਆ। ਅਸੀਂ ਵੀ ਚੰਡੀਗੜ੍ਹ ਨੂੰ ਚੱਲੇ ਆ, ਡੇਰੇ ਉੱਥੇ ਲੱਗਣਗੇ। ਸੋ ਕੀ ਆ ਕਿ ਇਹ ਸਮੇਂ-ਸਮੇਂ ਤੇ ਸਾਡੀ ਤੜ ਚੈੱਕ ਕਰਦੇ ਆ ਵੀ ਜਿਹੜੇ ਪੰਜਾਬੀ ਆ ਕਿਤੇ ਸੁਸਤ ਨਹੀਂ ਹੋ ਗਏ, ਕਿਉਂਕਿ ਆਮ ਸਾਨੂੰ ਗਾਣਿਆਂ 'ਚ ਜਿਹੜੇ ਕਲਾਕਾਰ ਵਿਖਾਉਂਦੇ ਆ, ਫੜ ਲਓ ਫੜ ਲਓ ਕਰਾਉਂਦੇ ਆ। ਠੀਕ ਹੈ, ਮੈਂ ਤੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਕਲਾਕਾਰ ਤਾੜ ਮਾਰ ਦੀਆਂ ਗੱਲਾਂ ਕਰਦੇ ਆ, ਹੁਣ ਚੰਡੀਗੜ੍ਹ ਉੱਥੇ ਯੂਨੀਵਰਸਿਟੀ ਪਹੁੰਚਣ, ਪਤਾ ਲੱਗੇ ਕਿ ਉਹਨਾਂ ਦੀ ਤੜ ਕਿੰਨੀ ਕੁ ਆ। ਸੋ ਇਹ ਜਿਹੜੀ ਸੈਂਟਰ ਸਰਕਾਰ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸਾਨੂੰ ਦਬਾ ਲੈਣਗੇ। ਵੇਖੋ, ਕੁਰਬਾਨੀਆਂ ਹੁੰਦੀਆਂ ਆਈਆਂ, ਹੋ ਰਹੀਆਂ ਤੇ ਹੁੰਦੀਆਂ ਰਹਿਣੀਆਂ ਵਾ। ਸੋ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਜੇ ਔਰੰਗਜ਼ੇਬ ਆਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜਨਮ ਲੈਣਾ ਪਿਆ, ਜ਼ੁਲਮ ਜ਼ਬਰ ਦੇ ਖਿਲਾਫ ਜਿਹੜਾ ਉਹ ਖਾਲਸਾ ਰਾਜ ਦੀ ਗੱਲ ਹੋਈ। ਸੋ ਜਿੱਦਾਂ ਜਿੱਦਾਂ ਸਮੇਂ-ਸਮੇਂ ਤੇ ਜ਼ੁਲਮ ਕਰਨ ਵਾਲੇ ਆਏ, ਡਿਕਟੇਟਰਸ਼ਿਪ ਕਰਨ ਵਾਲੇ ਆਏ ਆ, ਉਦਾਂ ਉਦਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਜਿਹੜੇ ਆ ਉਹ ਯੋਧੇ ਜਿਹੜੇ ਆਉਂਦੇ ਰਹਿਣਗੇ। ਕਦੀ ਵੀ ਵੇਖੋ, ਹੁਣ ਵੀ ਮੈਂ ਅੱਜ ਗੱਲ ਕਰਨਾ ਚਾਹੁੰਦਾ, ਬਾਕੀ ਸਾਰਾ ਕੁਝ ਜੋ ਮਰਜ਼ੀ ਹੁੰਦਾ ਰਵੇ, ਪਰ ਪੰਜਾਬ ਨਾ ਕਦੀ ਦਬਿਆ। ਪਿੱਛੇ ਜਿਹੇ ਹੜ੍ਹ ਆਏ, ਵੇਖੋ, NRI ਭਰਾ ਸਾਡੇ, ਉਹੀ ਨੌਜਵਾਨ ਪੀੜ੍ਹੀ ਜਿਨ੍ਹਾਂ ਨੂੰ ਮੈਂ ਨਾ ਪਹਿਲਾਂ ਮੈਂ ਵੀ ਸੋਚਦਾ ਵੀ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਜ਼ਿਆਦਾ ਨਸ਼ਾ ਆ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਨਸ਼ੇ 'ਚ ਗਲਤਾਨ ਆ। ਪਰ ਅਸੀਂ ਬਾਅਦ 'ਚ ਆਪਣੇ ਆਪ 'ਚ ਕਿਤੇ ਮਹਿਸੂਸ ਕੀਤਾ ਕਿ ਨਹੀਂ, ਇਹ ਨੌਜਵਾਨ ਪੀੜ੍ਹੀ ਆਪਣੇ ਰੁਜ਼ਗਾਰ ਵਾਸਤੇ ਕੰਮਾਂ 'ਚ ਬਿਜੀ ਆ। ਜਦੋਂ ਪੰਜਾਬ ਨੂੰ ਲੋੜ ਪੈਂਦੀ ਆ, ਇਹ ਨੌਜਵਾਨ ਪੀੜ੍ਹੀ ਆਪ ਮੁਹਾਰੇ ਉੱਭਰ ਕੇ ਆਉਂਦੀ ਆ। ਆ ਪਿਛਲੇ ਮਹੀਨੇ ਹੜ੍ਹਾਂ ਦੀ ਗੱਲ ਸੀ, ਤੁਸੀਂ ਬਹੁਤ ਕਵਰੇਜ ਕੀਤੀ, ਬਹੁਤ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ, ਨੌਜਵਾਨ ਅੱਗੇ ਆਏ ਆ। ਠੀਕ ਹੈ ਜੀ, ਨੌਜਵਾਨਾਂ ਨੇ ਆਪਣੀ ਕਿਰਤ ਕਮਾਈ ਦਸਵੰਧ, NRI ਭਰਾ ਵੇਖੋ, ਅੱਜ ਉਹੀ ਚੜ੍ਹਦਾ ਪੰਜਾਬ ਜੇ, ਉਹੀ ਲੋਕ ਉਹਨਾਂ ਦੇ ਘਰ ਬਣ ਗਏ ਆ, ਬਣ ਰਹੇ ਆ। ਕੁਝ ਕੁ ਚੰਦ ਲੋਕ ਜਿਹੜੇ ਸਰਕਾਰਾਂ ਦੇ ਬਾਅਦ ਚ ਆਉਂਦੀਆਂ ਵਾ। ਸੋ ਇਹ ਗੱਲ ਆ, ਦੋਸ਼ੀ ਇੱਥੇ ਸਰਕਾਰ ਆ। ਅੱਜ ਭਗਵੰਤ ਮਾਨ ਸਰਕਾਰ ਆਪਣੀ ਕੈਬਨਿਟ, ਆਪਣੇ ਵਿਧਾਇਕਾਂ ਨਾਲ ਜਾ ਕੇ ਉੱਥੇ ਬੈਠੇ, ਕੋਈ ਰਿਟ ਪਾਉਣ ਦੀ ਲੋੜ ਨਹੀਂ ਆ, ਕਿਤੇ ਕੋਰਟ ਕਚਹਿਰੀਆਂ ਜਾਣ ਦੀ ਲੋੜ ਨਹੀਂ, ਮਸਲਾ ਸਕਿੰਟਾਂ 'ਚ ਹੱਲ ਲਿਆ।
ਪਰ ਕੀ ਲੱਗਦਾ ਨਹੀਂ ਸੁਖਰਾਜ ਸਿੰਘ ਸੋਹਲ, ਅੱਜ ਤੁਹਾਡੇ ਵੱਲੋਂ ਜਿਹੜਾ ਕਿ ਗੁਰੂ ਰਾਮਦਾਸ ਦੀ ਨਗਰੀ ਵਿੱਚ ਤੁਸੀਂ ਰਹਿੰਦੇ ਹੋ ਅੰਮ੍ਰਿਤਸਰ ਸਾਹਿਬ ਵਿੱਚ, ਅੱਜ ਗੁਰੂ ਰਾਮਦਾਸ ਦੇ ਦਰ ਤੇ ਤੁਸੀਂ ਅੱਜ ਅਰਦਾਸ ਬੇਨਤੀ ਕਰਕੇ ਜਲ ਲੈ ਕੇ ਜਾ ਰਹੇ ਹੋ, ਕੀ ਲੱਗਦਾ ਚੜ੍ਹਦੀ ਕਲਾ ਵਿੱਚ ਉੱਥੇ ਮੁੜੋਗੇ ਆ ਕੇ, ਜਦੋਂ ਤੁਹਾਡਾ ਹੱਕ ਵਿੱਚ ਤੁਹਾਡਾ ਫਤਵਾ ਮਿਲੂਗਾ, ਤੁਹਾਨੂੰ ਜਿੱਤ ਮਿਲੂਗੀ? ਕੀ ਲੱਗਦਾ ਕਦੀ ਵੀ ਤੁਹਾਡੀ ਇਹ ਗੁਰੂ ਰਾਮਦਾਸ ਦਰ ਦੇ ਉੱਤੇ ਜਿਹੜੀ ਅਰਦਾਸ ਅਸੀਂ ਕਰਦੇ ਆ, ਕਦੀ ਵੀ ਵਿਅਰਥ ਨਹੀਂ ਜਾਂਦੀ?
ਵੇਖੋ ਜੀ, ਜਦੋਂ ਆਪਾਂ 4 ਸਾਲ ਪਹਿਲਾਂ ਕਿਸਾਨੀ ਅੰਦੋਲਨ, ਉਦੋਂ ਵੀ ਮੈਂ ਦਰਬਾਰ ਸਾਹਿਬ ਅਰਦਾਸ ਕਰਕੇ, ਬਾਪੂ ਜੀ ਬੈਠੇ ਸੀ ਉੱਥੇ ਚੰਡੀਗੜ੍ਹ ਚੌਂਕ 'ਚ, ਅਸੀਂ ਉਹਨਾਂ ਦੇ ਨਾਲ ਧਰਨੇ ਤੇ ਬੈਠੇ, ਦਿੱਲੀ ਗਏ, ਜਿੰਨੇ ਜੋਗੇ ਹੈਗੇ ਭਰਾਵਾਂ ਦੇ ਸਹਿਯੋਗ ਨਾਲ ਉੱਥੇ ਟਰੈਕਟਰਾਂ 'ਚ ਤੇਲ ਸਾਰਾ ਕੁਝ ਸਾਡਾ ਜਿਹੜਾ। ਵੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਦੀ ਜਿਹੜੀ ਸਾਜਨਾ ਕੀਤੀ, 1.25 ਲੱਖ ਸੇ ਏਕ ਲੜਾਊਂ। ਵੇਖੋ, ਇਹ ਤੇ ਕੌਮ ਸਾਡੀ ਜਿਹੜੀ ਆ ਬੜੀ ਬਹਾਦਰ ਕੌਮ ਆ। ਇੱਥੇ ਨਹੀਂ, ਪੰਜਾਬ ਤੋਂ ਬਾਹਰ ਵੀ ਕਿਸੇ ਨਾਲ ਧੱਕਾ ਹੁੰਦਾ ਤੇ ਸਾਡੇ ਜਿਹੜੇ ਯੋਧੇ ਉੱਥੇ ਪਹੁੰਚ ਜਾਂਦੇ ਆ, ਸੋ ਉੱਥੇ ਮਸਲੇ ਹੱਲ ਕਰਕੇ ਆਉਂਦੇ ਆ। ਇਹ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਅਰਦਾਸ ਕੀਤੀ ਆ, ਜਿਹੜੇ ਸਾਡੇ ਉੱਥੇ ਯੋਧੇ ਬੈਠੇ ਆ ਉਹਨਾਂ ਨੂੰ ਪ੍ਰਮਾਤਮਾ ਇੰਨਾ ਕੁ ਬਲ ਬਖਸ਼ੇ ਕਿ ਸਾਨੂੰ ਸਾਡੇ ਪੰਜਾਬ ਤੋਂ ਬਾਹਰ ਕਿਤੇ ਲੋਕਾਂ ਦੀ ਲੋੜ ਹੀ ਨਾ ਪਵੇ।
ਪਰ ਸੋਹਲ ਸਾਹਿਬ, ਜਿਹੜੇ ਪੰਜਾਬ ਵਿੱਚ ਸੁਪਨਾ ਲੈ ਰਹੇ ਨੇ ਵੀ ਪੰਜਾਬ ਵਿੱਚ ਆ ਕੇ ਜਿਹੜੀ ਆ ਭਾਜਪਾ ਸਰਕਾਰ ਲਿਆਉਣੀ ਆ, ਮੁੱਖ ਮੰਤਰੀ ਜਿਹੜਾ ਵਾ ਭਾਜਪਾ ਦਾ ਬਣਾਉਣਾ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋ ਜਿਹੜੇ ਵੱਡੇ ਵੱਡੇ ਸੁਪਨੇ ਲੈ ਕੇ ਬੈਠੇ ਨੇ?
ਸੁਪਨਿਆਂ ਦੀ ਕਿਹੜੀ ਗੱਲ ਆ, ਇਹ ਅੱਜ ਦੇ ਬੈਠੇ ਸੁਪਨੇ। ਉਹ ਤੇ ਪ੍ਰਕਾਸ਼ ਸਿੰਘ ਬਾਦਲ ਵੇਲੇ ਉਹ ਐਂਟਰ ਕਰ ਗਈ ਭਾਜਪਾ, ਗੁਰਦੁਆਰਿਆਂ ਤੱਕ ਦਾਖਲਾ ਲੈ ਲਿਆ, ਹੋਰ ਬਹੁਤ ਕੁਛ ਆ ਜਿਹੜਾ ਕਿ ਸਮਾਂ ਘੱਟ ਆ। ਪਰ ਇਹ ਜ਼ਿੰਦਗੀ ਭਰ ਕਦੀ ਵੀ ਨਾ ਸੋਚੇ ਕਿ ਭਾਜਪਾ ਸਰਕਾਰ ਪੰਜਾਬ 'ਚ ਆ ਜਾਊਗੀ। ਜੇ ਪੰਜਾਬ ਸਰਕਾਰ 'ਚ ਆਉਣ ਦੀ ਗੱਲ ਕਰਦੇ ਆ ਭਾਜਪਾ, ਆਪਣੀ ਮਨਸ਼ਾ ਕਲੀਅਰ ਕਰੇ, ਪੰਜਾਬ ਨੂੰ ਵਸਾਉਣਾ ਚਾਹੁੰਦੇ ਕਿ ਦਬਾਉਣਾ ਚਾਹੁੰਦੇ ਆ। ਜੇਕਰ ਯੂਨੀਵਰਸਿਟੀ ਦੇ ਵਿੱਚ ਇਹਨਾਂ ਦਾ ਤੇ ਮਤਲਬ ਕੋਈ ਨਹੀਂ ਆ, ਇਹ ਆਪਣੀ ਧੌਣ ਚੋਂ ਕਿੱਲਾ ਕਢਾਉਣ ਵਾਸਤੇ ਜਾਂ ਆਪਣੀ ਮਤਲਬ ਆਪਣੇ ਆਪ ਨੂੰ ਲਾਹਨਤਾਂ ਪਾਉਣ ਵਾਸਤੇ ਪਤਾ ਨਹੀਂ ਕਿਹੜੇ ਇਹਨਾਂ ਦੇ ਮੂਰਖ ਸਲਾਹਕਾਰ ਬੈਠੇ ਆ, ਜਿਹੜੇ ਕੋਈ ਨਾ ਕੋਈ ਬੈਠੇ ਸਲਾਹਾਂ ਦੇਈ ਜਾਂਦੇ ਆ। ਮੈਨੂੰ ਤੇ ਇਸ ਗੱਲ ਦੀ ਹੈਰਾਨੀ ਆ। ਮੰਨ ਕੇ ਚੱਲਦੇ ਆ ਚਲੋ ਵੀ ਇਹ ਕੋਈ ਕਬਜ਼ਾ ਕਰਨਾ ਚਾਹੁੰਦੀ ਆ, ਪਰ ਮਿੰਟ ਮਿੰਟ ਤੇ ਮਿੰਟ ਮਿੰਟ ਤੇ ਕੋਈ ਨਾ ਕੋਈ ਨਵੇਂ ਨਵੇਂ ਕਾਨੂੰਨ ਲੈ ਕੇ ਆਉਣਾ, ਇਹ ਤੇ ਬੇਸ਼ਰਮਾਂ ਵਾਲੀ ਗੱਲ ਆ।
ਪਰ ਕੀ ਲੱਗਦਾ ਨਹੀਂ ਸੋਹਲ ਸਾਹਿਬ, ਜੇਕਰ ਅੱਜ ਯੂਨੀਵਰਸਿਟੀ ਹੱਥੋਂ ਸਾਡੇ ਨਿਕਲ ਜਾਂਦੀ ਆ ਤੇ ਪੰਜਾਬ ਦੀ ਜਿਹੜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ, ਸਾਡਾ ਦਿਲ ਆ, ਕਿਤੇ ਉਹ ਵੀ ਸਾਡੇ ਉੱਥੋਂ ਬਾਹਰ ਨਿਕਲ ਜੂਗੀ?
ਅਰੇ ਮੈਂ ਫੇਰ ਗਰੇਵਾਲ ਸਾਹਿਬ ਕਹਿੰਦਾ, ਮਤਲਬ ਹੀ ਨਹੀਂ ਬਣਦਾ। ਇਹ ਫੇਰ ਦੁਬਾਰਾ ਜਨਮ ਲੈਣ, ਇਹ ਫੇਰ ਵੀ ਨਹੀਂ ਯੂਨੀਵਰਸਿਟੀ ਲੈ ਕੇ ਜਾ ਸਕਦੀ। ਹਾਂ, ਪੰਜਾਬ ਨੂੰ ਸਮੇਂ-ਸਮੇਂ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਦੇ ਵਿੱਚ ਕੀ ਹੁੰਦਾ, ਆਪਣਿਆਂ ਦਾ ਰੋਲ ਹੁੰਦਾ, ਘਰ ਦਾ ਭੇਤੀ ਲੰਕਾ ਢਾਏ। ਹੁਣ ਵੇਖੋ, ਜਿੰਨਾ ਚਿਰ ਸਾਨੂੰ ਆਪਣਾ ਨਹੀਂ ਮਾਰੂਗਾ, ਅਸੀਂ ਓਨਾ ਚਿਰ ਨਹੀਂ ਮਰਦੇ, ਕਿਉਂਕਿ ਜਿਹਨੂੰ ਸਾਡਾ ਭੇਦ ਆ, ਪੰਜਾਬ ਦੇ ਕੁਝ ਜਿਹੜੇ ਸਮਾਜ ਵਿਰੋਧੀ ਮੁੱਠੀ ਭਰ ਲੋਕ ਆ, ਵਿਕਾਊ ਲੋਕ ਆ, ਜਿਹੜੇ ਚੰਦ ਲਾਲਚਾਂ ਦੀ ਖਾਤਰ ਉੱਥੇ ਚਾਹ ਬਿਸਕੁਟ ਖਾ ਕੇ ਘਰਾਂ ਨੂੰ ਤੁਰ ਪਾਉਂਦੇ ਆ, ਸੈਨ ਅੰਨ੍ਹੇਵਾਹ ਮਾਰ ਆਉਂਦੇ ਆ। ਇਹ ਵੇਖੋ, ਪਹਿਲਾਂ ਅਮਿਤ ਸ਼ਾਹ ਦਾ ਇੱਕ ਬੜੇ 2-3 ਸਾਲ ਪਹਿਲਾਂ ਬਿਆਨ ਆਇਆ ਕਿ ਜਿਹੜੀ ਆ ਸੈਨੇਟ ਅਸੀਂ ਭੰਗ ਕਰਨੀ ਆ, ਇੱਥੇ ਸੈਂਟਰਲਾਈਜੇਸ਼ਨ ਕਰਨਾ ਵਾ, ਕਿ ਪੂਰਨ ਕੇਂਦਰ ਦਾ ਜਿਹੜਾ ਕਬਜ਼ਾ ਆਊਗਾ, ਉਹ ਦੱਸਣਗੇ ਵੀ ਬੱਚਿਆਂ ਨੇ ਪੱਗ ਬੰਨ੍ਹਣੀ ਨਹੀਂ ਬੰਨ੍ਹਣੀ, ਕੜਾ ਪਾਉਣਾ ਨਹੀਂ ਪਾਉਣਾ, ਕਿਹੜੇ ਗੇਟ ਤੋਂ ਐਂਟਰ ਕਰਨਾ, ਕਿੰਨੀ ਫੀਸ ਰੱਖਣੀ ਆ, ਧਰਨੇ ਲੱਗਣੇ ਨਹੀਂ ਲੱਗਣੇ, ਸਾਡੇ ਜਿਹੜੇ ਸ਼ਹੀਦੀ ਦਿਹਾੜੇ, ਜਨਮ ਦਿਹਾੜੇ ਮਨਾਏ ਜਾਂਦੇ ਆ, ਉਹ ਮਨਾਏ ਜਾਣੇ ਨਹੀਂ ਜਾਣੇ। ਮਤਲਬ ਕਿ ਸਾਰਾ ਰਿਮੋਟ ਜਿਹੜਾ ਕੰਟਰੋਲ ਆ, ਇਹਨਾਂ ਦੇ ਇੱਥੇ ਹੱਥ 'ਚ ਹੋਊਗਾ। ਸੋ ਸਾਡੇ ਤੇ ਯੋਧੇ ਜਾਗ ਪੈਂਦੇ ਆ। ਵੇਖੋ, ਪਰਚੇ ਕਰਵਾਏ ਆ, ਨੌਜਵਾਨ ਵੀਰ ਆ ਸਾਡੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ, ਉਹਨਾਂ ਨੇ ਵੇਖੋ ਬੇਤੁਕੇ ਪਰਚੇ ਕਰ ਦਿੰਦੇ ਆ, ਬੱਚਿਆਂ ਦੀਆਂ ਬਹੁਤੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਆਪਾਂ ਪਹਿਲਾਂ ਸੁਣਦੇ ਸੀ, ਪੜ੍ਹਦੇ ਕਿ ਜਿੰਨਾ ਗੈਂਗਸਟਰ ਯੂਨੀਵਰਸਿਟੀ 'ਚੋਂ ਪੈਦਾ ਹੋਇਆ, ਇਹ ਭੁਲੇਖਾ ਮੈਂ ਕੱਢਣਾ ਚਾਹੁੰਦਾ, ਕੋਈ ਗੈਂਗਸਟਰ ਯੂਨੀਵਰਸਿਟੀ 'ਚੋਂ ਨਹੀਂ ਪੈਦਾ ਹੋਇਆ। ਜਿਹੜਾ ਮੁੰਡਾ, ਜਿਹੜਾ ਵਿਦਿਆਰਥੀ, ਕੋਈ ਸਾਡਾ ਭਰਾ ਭੈਣ ਆਵਾਜ਼ ਉਠਾਉਂਦੇ ਸੀ ਆਪਣੇ ਹੱਕਾਂ ਵਾਸਤੇ, ਉਹਨਾਂ ਦੇ ਪਰਚਾ ਦਰਜ ਕਰਕੇ ਇਹਨਾਂ ਨੇ ਗੈਂਗਸਟਰ ਦਾ ਨਾਂ ਦਿੱਤਾ, ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਕਿ ਇਹ ਆਪਣੇ ਹੱਕ ਨਾ ਮੰਗਣ, ਇਸ ਕਰਕੇ ਬਿਨਾਂ ਵਜ੍ਹਾ ਬੇਤੁਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਏ, ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਗਈਆਂ।
ਲਾਸਟ ਸਵਾਲ ਮੇਰਾ ਜੀ, ਕਿ ਅਪੀਲ ਕੀ ਕਰਨਾ ਚਾਹੋਗੇ, ਖਾਸ ਕਰਕੇ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਡਟ ਕੇ ਮੁਕਾਬਲਾ ਕਰਨ, ਕਿਸ ਤਰ੍ਹਾਂ ਸਾਡੀ ਜਿਹੜੀ ਆ ਯੂਨੀਵਰਸਿਟੀ ਆ ਚੰਡੀਗੜ੍ਹ ਕਿਸ ਤਰ੍ਹਾਂ ਬਚਾਇਆ ਜਾਵੇ, ਅਪੀਲ ਕੀ ਕਰਨਾ ਚਾਹੋਗੇ ਆਪਣੇ ਰਾਹੀਂ?
ਵੈਸੇ ਤੇ ਜਿਹੜੇ ਪੰਜਾਬੀ ਆ ਸਾਡੇ ਆਪ ਮੁਹਾਰੇ ਨਿਕਲ ਆਉਂਦੇ, ਕੋਈ ਇਹਨਾਂ ਨੂੰ ਅਪੀਲ ਕਰਨ ਦੀ ਜ਼ਰੂਰਤ ਨਹੀਂ ਆ, ਪਰ ਮੈਂ ਅਪੀਲ ਕਰਨਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਮੌਕਾ ਪ੍ਰਸਤ ਆ, ਜਿਹੜੇ ਅਜੇ ਵੀ ਆਪਣੇ ਚੰਦ ਲਾਲਚਾਂ ਦੀ ਖਾਤਰ, ਆਪਣੇ ਅਹੁਦਿਆਂ ਦੀ ਖਾਤਰ ਅਵੇਸਲੇ ਹੋ ਕੇ ਬੈਠੇ ਆ। ਕਹਿੰਦੇ ਆ ਮੰਜਿਓਂ ਭੌਂ ਨੇੜੇ ਆ, ਰੱਬ ਤੋਂ ਡਰਨਾ ਚਾਹੀਦਾ। ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਜੇਕਰ ਅਸੀਂ ਅੱਜ ਆਪਣੀ ਨਿੱਝ ਛੱਡ ਕੇ ਇੱਧਰ ਨਾ ਆਏ, ਇੱਧਰ ਆਉਣਾ ਪੈਣਾ, ਕਿਉਂਕਿ ਸਾਡੇ ਬੱਚੇ ਵੀ ਉੱਥੇ ਪੜ੍ਹਦੇ ਆ।
ਜਿਹੜਾ ਜੰਗਲ ਦੀ ਅੱਗ ਵਾਲਾ ਮਾਹੌਲ ਨਾ ਘਰਾਂ ਤੱਕ ਨਾ ਪਹੁੰਚ ਜੇ। ਸੋ ਛੱਡ ਦਿਓ ਸਾਰਾ ਕੁਝ, ਅਹੁਦੇ ਮਿਲ ਜਾਣੇ ਆ। ਜਿਹੜੇ ਕਹਿੰਦੇ ਸੀ ਕਿ ਸਾਨੂੰ ਪੰਜਾਬ ਤੋਂ ਇਲਾਵਾ ਕੁਝ ਦਿਸਦਾ ਹੀ ਨਹੀਂ ਆ, ਜੇ ਵਾਕਿਆ ਹੀ ਉਹੋ ਜੀ ਸੋਚ ਲੈ ਕੇ ਅੱਜ ਤੁਸੀਂ ਪੰਜਾਬ ਯੂਨੀਵਰਸਿਟੀ ਧਰਨੇ 'ਚ ਬੱਚਿਆਂ ਦੇ ਨਾਲ ਬੈਠ ਜਾਓ, ਇਹ ਜਿਹੜਾ ਮਸਲਾ ਸਕਿੰਟਾਂ 'ਚ ਮੁੱਕਣ ਵਾਲਾ ਤੇ ਅੱਜ ਤੋਂ ਬਾਅਦ ਸੈਂਟਰ ਸਰਕਾਰ ਕਦੀ ਜੁਰਤ ਨਹੀਂ ਕਰੂਗੀ ਕਿ ਸਾਡੇ ਪੰਜਾਬ ਤੇ ਹੱਕਾਂ ਤੇ ਡਾਕਾ ਮਾਰਿਆ ਜਾਵੇ। ਸੋ ਆਓ, ਘਰੋਂ ਨਿਕਲੋ, ਆਪਣੀ ਜ਼ਿੰਮੇਵਾਰੀ ਪਛਾਣੋ। ਇਹ ਨਾ ਹੋਵੇ ਕਿ ਬਾਅਦ 'ਚ ਚਿੜੀਆ ਚੁੱਗ ਗਈ ਖੇਤ, ਬਾਅਦ 'ਚ ਪਛਤਾਉਣਾ ਪੈ ਜੇ। ਸੋ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਚੱਲੇ ਆ। ਜਿੰਨਾ ਚਿਰ ਉੱਥੇ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਉੱਥੇ ਦਰੀ ਵਿਛਾ ਕੇ ਬਵਾਂਗੇ ਰਾਤ ਦਿਨੇ ਸਾਡੇ ਆਪਣੇ ਭੈਣ ਭਰਾਵਾਂ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੁਖਰਾਜ ਸਿੰਘ ਸੋਹਲ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਸਮਾਜ ਦੇ, ਅਕਸਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ। ਅੱਜ ਜੇਕਰ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਪੈ ਗਿਆ ਤੇ ਉਹਨਾਂ ਅਪੀਲ ਕੀਤੀ, ਭਾਈ ਸਾਨੂੰ ਸਭ ਨੂੰ ਖੜ੍ਹਨ ਦੀ ਲੋੜ ਆ। ਜੇਕਰ ਅਸੀਂ ਅੱਜ ਨਾ ਇਕੱਠੇ ਹੋਏ ਤੇ ਸਾਡੇ ਤੇ ਕੇਂਦਰ ਸਰਕਾਰ ਇਸੇ ਤਰ੍ਹਾਂ ਧੱਕਾ ਕਰਦੇ ਰਹੇਗੀ। ਪਰ ਉਹਨਾਂ ਨੂੰ ਮਾਣ ਹੈ ਆਪਣੇ ਪੰਜਾਬੀਆਂ ਦੇ, ਕਿਉਂਕਿ ਅਪੀਲਾਂ ਕਰਨ ਦੀ ਲੋੜ ਨਹੀਂ ਆ। ਜਿਸ ਤਰ੍ਹਾਂ ਜਿਹੜਾ ਨੌਜਵਾਨ ਆ, ਹਰ ਇੱਕ ਵਰਗ ਦੇ ਲੋਕ ਨੇ, ਉਹ ਚੰਡੀਗੜ੍ਹ ਯੂਨੀਵਰਸਿਟੀ ਪਹੁੰਚ ਰਹੇ ਨੇ ਅਤੇ ਮਸਲਾ ਹੱਲ ਕਰਾ ਕੇ ਹੀ ਰਹਿਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।